ਖਾਲਿਸਤਾਨੀ ਹਿਮਾਇਤੀ ਗੋਪਾਲ ਸਿੰਘ ਚਾਵਲਾ ਨਾਲ ਸਿੱਧੂ ਦੀਆਂ ਆਈਆਂ ਤਸਵੀਰਾਂ ਬਾਰੇ ਸਾਡੇ ਸਹਿਯੋਗੀ ਹਰਪ੍ਰੀਤ ਸਿੰਘ ਬੰਦਿਸ਼ਾ ਨੇ ਦਿੱਲੀ ਕਮੇਟੀ ਦੇ ਜਨਰਲ ਸਕੱਤਰ ਮਨਜਿੰਦਰ ਸਿੰਘ ਸਿਰਸਾ ਨਾਲ ਖਾਸ ਗੱਲਬਾਤ ਕੀਤੀ।
ਨਵਜੋਤ ਸਿੰਘ ਸਿੱਧੂ ਦੀ ਇੱਕ ਫੋਟੋ ਸਾਹਮਣੇ ਆਈ ਹੈ, ਜਿਹਦੇ 'ਚ ਗੋਪਾਲ ਸਿੰਘ ਚਾਵਲਾ ਦੇ ਨਾਲ ਨਜ਼ਰ ਆ ਰਹੇ ਨੇ। ਇਹਦੇ ਉੱਤੇ ਤਿੱਖੀ ਪ੍ਰਤੀਕਿਰਿਆ ਆਈ ਹੈ ਅਕਾਲੀ ਦਲ ਵੱਲੋਂ। ਮੇਰੇ ਨਾਲ ਮਨਜਿੰਦਰ ਸਿੰਘ ਸਿਰਸਾ ਮੌਜੂਦ ਨੇ। ਸਿਰਸਾ ਸਾਹਿਬ, ਤੁਸੀਂ ਇਤਰਾਜ਼ ਜਤਾਇਆ ਉਸ ਤਸਵੀਰ ਤੇ, ਕਿਉਂ?
ਨਹੀਂ, ਇਤਰਾਜ਼ ਇਸ ਕਰਕੇ ਜਤਾਇਆ ਕਿਉਂਕਿ ਉਹ ਇੱਕ ਪਾਸੇ ਤੇ ਕੈਪਟਨ ਅਮਰਿੰਦਰ ਸਿੰਘ ਜੀ ਨੇ ਬੜਾ ਸਪਸ਼ਟ ਇਹ ਗੱਲ ਕਹੀ ਕਿ ਉਹ ਕਦੀ ਵੀ ਪਾਕਿਸਤਾਨ ਨਹੀਂ ਜਾਣਗੇ ਉਦੋਂ ਤੱਕ ਜਦੋਂ ਤੱਕ ਪਾਕਿਸਤਾਨ ਸਾਡੇ ਉੱਤੇ ਆਤੰਕੀ ਹਮਲੇ ਕਰ ਰਿਹਾ। ਪਾਕਿਸਤਾਨ ਦੇਸ਼ ਨੂੰ ਤੋੜਨ ਦੀ ਗੱਲ ISI ਦੇ ਮਾਧਿਅਮ ਤੋਂ 2020 ਔਰ ਖਾਲਿਸਤਾਨ ਦੇ ਬੜੇ ਸਾਰੇ ਇਸ਼ੂਸ ਹੋਰ ਰੇਸ ਕਰ ਰਿਹਾ, ਅਸੀਂ ਨਹੀਂ ਜਾਵਾਂਗੇ। ਦੂਜੇ ਪਾਸੇ ਉਹਨਾਂ ਦੀ ਕੈਬਨਿਟ ਦੇ ਵਜ਼ੀਰ ਔਰ ਪੰਜਾਬ ਦੇ MLA ਉੱਥੇ ਜਾਂਦੇ ਵੀ ਨੇ ਔਰ ਉਹਨਾਂ ਲੋਕਾਂ ਨੂੰ ਹੀ ਮਿਲਦੇ ਨੇ ਜਿਨ੍ਹਾਂ ਨੇ ਇਹ ਆਫਿਸ ਖੋਲ੍ਹਿਆ ਉੱਥੇ 2020 ਦਾ ਔਰ ਜਿਨ੍ਹਾਂ ਨੇ ਦੇਸ਼ ਨੂੰ ਧਮਕੀ ਦਿੱਤੀ, ਵੀਡੀਓ ਪਾ ਕੇ ਵੀ ਦੇਸ਼ ਦੇ ਖਿਲਾਫਤ ਕੀਤੀ ਔਰ ਦੇਸ਼ ਨੂੰ ਖਤਮ ਕਰਨ ਤੱਕ ਦੀ ਗੱਲ ਕਹੀ। ਇਹੋ ਜਿਹੇ ਵੇਲੇ ਨਾ ਤੇ ਨਵਜੋਤ ਸਿੰਘ ਸਿੱਧੂ ਕੋਈ ਸਪਸ਼ਟੀਕਰਨ ਦੇ ਰਹੇ ਨੇ ਕਿ ਉਹਨਾਂ ਨੇ ਡੈਲੀਬਰੇਟਲੀ ਕੀਤਾ ਜਾਂ ਉਹਨਾਂ ਨੂੰ ਜਾਣਬੁੱਝ ਕੇ ਟਰੈਪ 'ਚ ਫਸਾਇਆ ਗਿਆ। ਇਹ ਸਪਸ਼ਟੀਕਰਨ ਉਹਨਾਂ ਵੱਲੋਂ ਨਹੀਂ ਆ ਰਿਹਾ, ਨਾ ਹੀ ਕਾਂਗਰਸ ਵੱਲੋਂ ਸਪਸ਼ਟੀਕਰਨ ਆ ਰਿਹਾ। ਇੱਥੋਂ ਤੱਕ ਕਿ ਸਟੇਜ ਉੱਤੇ ਇਹ ਵੀ ਗੱਲ ਕਹੀ ਗਈ ਕਿ ਨਵਜੋਤ ਸਿੰਘ ਸਿੱਧੂ ਜੇ ਇੱਥੋਂ ਇਲੈਕਸ਼ਨ ਲੜਨ ਤੇ ਉਹ ਇੱਥੋਂ ਇਲੈਕਸ਼ਨ ਲੜ ਸਕਦੇ ਨੇ, ਪਰ ਉਹਨਾਂ ਨੇ ਇੱਕ ਵਾਰ ਨਹੀਂ ਕਿਹਾ ਕਿ ਨਹੀਂ, ਮੈਂ ਹਿੰਦੁਸਤਾਨ ਦਾ, ਮੈਂ ਆਪਣੇ ਦੇਸ਼ ਦਾ ਵਫਾਦਾਰ ਆਦਮੀ ਹਾਂ, ਮੇਰੀ ਫੋਲੋਇੰਗ ਕਿਤੇ ਵੀ ਹੋ ਸਕਦੀ ਆ, ਪਰ ਮੇਰਾ ਜਿਹੜੀ ਵਫਾਦਾਰੀ ਉਹ ਆਪਣੇ ਦੇਸ਼ ਦੇ ਨਾਲ ਆ। ਉਹਨਾਂ ਦੇ ਇਸ ਐਕਟ ਦੇ ਨਾਲ ਕਿਤੇ ਨਾ ਕਿਤੇ ਉਹਨਾਂ ਲੋਕਾਂ ਦੀ, ਉਹਨਾਂ ਸ਼ਹਾਦਤਾਂ ਦੇ ਉੱਤੇ ਵੀ ਜਿਹੜਾ ਉਹਨਾਂ ਦੀ ਤੋਹੀਨ ਹੋਈ ਆ, ਉਹਨਾਂ ਸ਼ਹਾਦਤਾਂ ਦੀ ਜਿਨ੍ਹਾਂ ਨੇ ਦੇਸ਼ ਪਿੱਛੇ ਸ਼ਹਾਦਤਾਂ ਦਿੱਤੀਆਂ ਨੇ, ਉਹਨਾਂ ਦੀ ਕਿਤੇ ਨਾ ਕਿਤੇ ਤੋਹੀਨ ਹੋ ਰਹੀ ਹੈ।
ਪਾਸ ਕਰਨਾ ਚਾਹੀਦਾ ਨਵਜੋਤ ਸਿੰਘ ਸਿੱਧੂ ਨੂੰ ਕੈਪਟਨ ਨੂੰ?
ਨਹੀਂ, ਇਹ ਤੇ ਉਹਨਾਂ ਨੂੰ ਦੇਖਣਾ ਚਾਹੀਦਾ ਕਿ ਉਹ ਪਾਕਿਸਤਾਨ ਦੇ ਨਾਲ ਨੇ ਜਾਂ ਇੰਡੀਆ ਦੇ ਨਾਲ ਨੇ। ਜੇ ਉਹ ਪਾਕਿਸਤਾਨ ਦੇ ਨਾਲ ਨੇ ਤੇ ਯਕੀਨੀ ਤੌਰ 'ਤੇ ਉਹਨਾਂ ਨੂੰ ਮੰਤਰੀ ਥਾਂ ਤੇ ਹੋਰ ਵੱਡਾ ਅਹੁਦਾ ਮਿਲ ਜਾਣਾ ਚਾਹੀਦਾ, ਔਰ ਜੇ ਕੈਪਟਨ ਸਾਹਿਬ ਔਰ ਕਾਂਗਰਸ ਸਮਝਦੀ ਆ ਕਿ ਉਹ ਦੇਸ਼ ਦੇ ਨਾਲ ਨੇ ਤੇ ਫਿਰ ਉਹਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ।
ਬਿਲਕੁਲ, ਇਹ ਸਾਡੇ ਨਾਲ ਮਨਜਿੰਦਰ ਸਿੰਘ ਸਿਰਸਾ ਸਨ, ਜਿਨ੍ਹਾਂ ਦਾ ਕਹਿਣਾ ਹੈ ਕਿ ਨਵਜੋਤ ਸਿੰਘ ਸਿੱਧੂ ਤੇ ਕਾਂਗਰਸ ਨੂੰ ਕਾਰਵਾਈ ਕਰਨੀ ਚਾਹੀਦੀ ਹੈ, ਕੈਪਟਨ ਅਮਰਿੰਦਰ ਸਿੰਘ ਨੂੰ ਆਪਣਾ ਸਟੈਂਡ ਸਾਫ਼ ਕਰਨਾ ਚਾਹੀਦਾ ਹੈ। ਕੈਮਰਾ ਪਰਸਨ ਜਗਦੀਸ਼ ਦੇ ਨਾਲ ਹਰਪ੍ਰੀਤ ਸਿੰਘ, PTC news, Delhi.